ਕਿ ਇੱਕ ਮਲਕੀਤ ਸਿੰਘ ਨਾਂ ਦਾ ਅ, ਨੌਜਵਾਨ ਸੀ, ਥੋੜ੍ਹਾ ਹਾਈਟ ਘੱਟ ਦਾ, ਉਹਦਾ ਮਰਡਰ ਹੋਇਆ ਸੀਗਾ ਉੱਥੇ। ਉੱਥੇ ਅਸੀਂ ਮੌਕੇ 'ਤੇ ਗਏ ਸੀ, ਮੈਂ ਐਸ ਐਚ ਓ ਸਮੇਤ ਆਪਣੀ ਪਾਰਟੀ ਉੱਥੇ ਮੌਕੇ 'ਤੇ ਗਏ ਹਾਂ। ਉੱਥੇ ਜਾ ਕੇ ਜੋ ਵੇਅਰ ਅਬਾਊਟਸ ਪਤਾ ਲੱਗੇ ਤੇ ਉਹਦੇ ਲਾਗੇ ਪਿੱਛੇ ਹੀ ਪਿਛਵਾੜੇ ਬੰਨੇ ਇੱਕ ਨਿਹੰਗ ਸਿੰਘ ਬੰਦੇ ਬੈਠਦਾ, ਉਸਦਾ ਆਪਣਾ ਰੈਜ਼ੀਡੈਂਸ ਹੈ ਸੁਖਦੇਵ ਸਿੰਘ। ਉਹ ਤਹਿਕੀਕਾਤ ਤੋਂ ਪਤਾ ਲੱਗਾ ਕਿ ਉਹਦਾ ਉਹਨੇ ਮਰਡਰ ਕੀਤਾ, ਪਰ ਉਹ ਉੱਥੋਂ ਫਰਾਰ ਹੋ ਗਿਆ ਸੀਗਾ।
ਕੀ ਮਸਲਾ ਕੀ ਸੀ ਸਰ?
ਪਰ ਅਸੀਂ ਆਪਣੇ ਟੈਕਨੀਕਲ ਅਤੇ ਸਾਇੰਟੀਫਿਕ ਤਰੀਕੇ ਨਾਲ, ਜ਼ਿਆਦਾ ਟੈਕਨੀਕਲ ਦੀ ਮਦਦ ਲੈ ਕੇ ਵਿਦਇਨ ਟਵੈਲਵ ਆਵਰਸ ਉਹਨੂੰ ਅਸੀਂ ਅਰੈਸਟ ਕਰ ਲਿਆ।
ਸਰ, ਅਰੈਸਟ ਕਿੱਥੋਂ ਕੀਤਾ?
ਨਹੀਂ, ਉਹਦੀ ਮਲਕੀਤ ਸਿੰਘ ਦੀ ਥੋੜ੍ਹੀ ਹਾਈਟ ਘੱਟ ਸੀਗੀ, ਬੌਣਾ ਟਾਈਪ ਸੀਗਾ। ਇਹਨੇ ਕਿਤੇ ਉਹਨੂੰ ਕੁਛ ਛੇੜਦਾ ਸੀਗਾ, ਉਹ ਇਹਨੂੰ ਗਾਲਾਂ ਗਾ ਉਹਦੇ ਰੱਖ ਕਰਕੇ ਇਹਨਾਂ ਦਾ ਅੱਗੇ ਵੀ ਦੋ ਤਿੰਨ ਵਾਰੀ ਝਗੜਾ ਹੋਇਆ ਸੀਗਾ।
ਸਰ, ਮਾਰਨ ਲੱਗੇ ਕੋਈ ਹਥਿਆਰ ਦੀ ਵੀ ਵਰਤੋਂ ਕੀਤੀ ਇਹਨੇ?
ਨਹੀਂ ਨਹੀਂ, ਉਹ ਘਸੁੰਨ ਮੁੱਕੀ ਜੀ ਕੋਈ ਅ, ਸੱਟ ਫੇਟ ਵਗੈਰਾ ਲੱਗ ਗਈ ਉਹਨੂੰ।
ਮੇਜਰ
ਇਹ ਕੱਲ੍ਹ ਉਨੱਤੀ ਅੱਠ ਨੂੰ ਇੱਕ ਇਨਫੋਰਮੇਸ਼ਨ ਸੀ ਸਵੇਰੇ ਕਿ ਇੱਕ ਮਲਕੀਤ ਸਿੰਘ ਨਾਂ ਦਾ ਅ, ਨੌਜਵਾਨ ਸੀ, ਥੋੜ੍ਹਾ ਹਾਈਟ ਘੱਟ ਦਾ, ਉਹਦਾ ਮਰਡਰ ਹੋਇਆ ਸੀਗਾ ਉੱਥੇ। ਉੱਥੇ ਅਸੀਂ ਮੌਕੇ 'ਤੇ ਗਏ ਸੀ, ਮੈਂ ਐਸ ਐਚ ਓ ਸਮੇਤ ਆਪਣੀ ਪਾਰਟੀ ਉੱਥੇ ਮੌਕੇ 'ਤੇ ਗਏ ਹਾਂ। ਉੱਥੇ ਜਾ ਕੇ ਜੋ ਵੇਅਰ ਅਬਾਊਟਸ ਪਤਾ ਲੱਗੇ ਤੇ ਉਹਦੇ ਲਾਗੇ ਪਿੱਛੇ ਹੀ ਪਿਛਵਾੜੇ ਬੰਨੇ ਇੱਕ ਨਿਹੰਗ ਸਿੰਘ ਬੰਦੇ ਬੈਠਦਾ, ਉਸਦਾ ਆਪਣਾ ਰੈਜ਼ੀਡੈਂਸ ਹੈ ਸੁਖਦੇਵ ਸਿੰਘ। ਉਹ ਤਹਿਕੀਕਾਤ ਤੋਂ ਪਤਾ ਲੱਗਾ ਕਿ ਉਹਦਾ ਉਹਨੇ ਮਰਡਰ ਕੀਤਾ, ਪਰ ਉਹ ਉੱਥੋਂ ਫਰਾਰ ਹੋ ਗਿਆ ਸੀਗਾ।
ਕੀ ਮਸਲਾ ਕੀ ਸੀ ਸਰ?
ਪਰ ਅਸੀਂ ਆਪਣੇ ਟੈਕਨੀਕਲ ਅਤੇ ਸਾਇੰਟੀਫਿਕ ਤਰੀਕੇ ਨਾਲ, ਜ਼ਿਆਦਾ ਟੈਕਨੀਕਲ ਦੀ ਮਦਦ ਲੈ ਕੇ ਵਿਦਇਨ ਟਵੈਲਵ ਆਵਰਸ ਉਹਨੂੰ ਅਸੀਂ ਅਰੈਸਟ ਕਰ ਲਿਆ।
ਸਰ, ਅਰੈਸਟ ਕਿੱਥੋਂ ਕੀਤਾ?
ਉਸੇ ਇਲਾਕੇ 'ਚੋਂ ਕੀਤਾ ਉਹਨੂੰ।
ਸਰ, ਇਹ ਮਾਮਲਾ ਕੀ ਸੀ? ਉਹਨੇ ਮਰਡਰ ਕਿਉਂ ਕੀਤਾ? ਥੋੜਾ ਜਿਹੀ ਮਨਸ਼ਾ ਕੀ ਸੀ ਇਹਦੇ ਪਿੱਛੇ?
ਇਹਦੀ ਜਿਹੜਾ ਮਲਕੀਤ ਸਿੰਘ ਦੀ ਜਿਹਦੀ ਡੈਥ ਹੋਈ ਆ, ਉਹ ਥੋੜ੍ਹਾ ਜਿਹਾ ਨਿਹੰਗ ਸਿੰਘ ਨੇ ਆਪਣੀ ਪੁੱਛਗਿੱਛ, ਮੁੱਢਲੀ ਪੁੱਛਗਿੱਛ ਦੱਸਿਆ ਕਿ ਮੈਨੂੰ ਗਾਲਾਂ ਗੂਲਾਂ ਕੱਢਦਾ ਹੁੰਦਾ ਸੀਗਾ।
ਸਰ, ਇਹਨਾਂ ਦੀ ਕੋਈ ਰੰਜਿਸ਼ ਸੀ ਜਿਹੜਾ ਗਾਲਾਂ ਕੱਢਦਾ ਸੀ?
ਨਹੀਂ, ਉਹਦੀ ਮਲਕੀਤ ਸਿੰਘ ਦੀ ਥੋੜ੍ਹੀ ਹਾਈਟ ਘੱਟ ਸੀਗੀ, ਬੌਣਾ ਟਾਈਪ ਸੀਗਾ।
ਹਾਂਜੀ।
ਇਹਨੇ ਕਿਤੇ ਉਹਨੂੰ ਕੁਛ ਛੇੜਦਾ ਸੀਗਾ, ਉਹ ਇਹਨੂੰ ਗਾਲਾਂ ਗਾ ਉਹਦੇ ਰੱਖ ਕਰਕੇ ਇਹਨਾਂ ਦਾ ਅੱਗੇ ਵੀ ਦੋ ਤਿੰਨ ਵਾਰੀ ਝਗੜਾ ਹੋਇਆ ਸੀਗਾ।
ਸਰ, ਮਾਰਨ ਲੱਗੇ ਕੋਈ ਹਥਿਆਰ ਦੀ ਵੀ ਵਰਤੋਂ ਕੀਤੀ ਇਹਨੇ?
ਨਹੀਂ ਨਹੀਂ, ਉਹ ਘਸੁੰਨ ਮੁੱਕੀ ਜੀ ਕੋਈ ਅ, ਸੱਟ ਫੇਟ ਵਗੈਰਾ ਲੱਗ ਗਈ ਉਹਨੂੰ। ਬਾਕੀ ਮੈਡੀਕਲ ਰਿਪੋਰਟ ਆਏਗੀ, ਜ਼ਿਆਦਾ ਉਸ ਤੋਂ ਪਤਾ ਲੱਗਦਾ।
ਮੇਜਰ ਇੰਜਰੀ ਹੈ?
ਸਰ, ਬਸ ਕੁਝ ਦਿਨ ਤੋਂ ਵੇਖਣ ਤੇ ਆ ਰਿਹਾ, ਨਿਹੰਗ ਸਿੰਘਾਂ ਤੇ ਜ਼ਿਆਦਾ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਹੈ ਕੋਈ ਨਾ ਕੋਈ।
ਕਿਤੇ ਨਾ ਕਿਤੇ ਇਹੋ ਜਿਹੇ ਇੰਸੀਡੈਂਟ ਨਜ਼ਰ ਆ ਰਹੇ ਆ, ਜਿਸ ਤਰ੍ਹਾਂ ਕਿ ਕੋਈ ਦੁਕਾਨਦਾਰਾਂ ਨੂੰ ਥ੍ਰੈਟ ਕਰਦੇ ਹੋਏ ਨਜ਼ਰ ਆ ਰਹੇ ਨੇ।
ਆਪ- ਆਪਣੇ ਡਿਸਟ੍ਰਿਕਟ 'ਚ ਤਾਂ ਪਹਿਲਾਂ ਹੀ ਹੈ।
ਜੀ ਸਰ, ਕਿੱਥੋਂ ਤੱਕ ਜਾਇਜ਼ ਹੈ ਵੀ ਇਸ ਤਰ੍ਹਾਂ ਗਾਲੀ ਗਲੋਚ ਦੇ ਦੌਰਾਨ ਇੱਕ ਬੰਦੇ ਦਾ ਕਤਲ ਕਰ ਦੇਣਾ? ਕਿੰਨਾ ਕੁ ਤੁਸੀਂ ਵਾਜਬ ਸਮਝਦੇ ਹੋ?
ਨਹੀਂ, ਉਹ ਪਤਾ ਨਹੀਂ ਉਹਨਾਂ ਦੀ ਸੋਚ ਦੇ ਉੱਤੇ ਕੀ ਡਿਪੈਂਡ ਹੈ, ਉਹਦੀ ਆਪਣੇ ਦਿਮਾਗ ਦੇ ਵਿੱਚ ਕੀ ਸੀਗਾ।
ਮੈਂਟਲੀ ਸਰ ਠੀਕ ਹੈ ਉਹ?
ਬਿਲਕੁਲ ਬਿਲਕੁਲ ਠੀਕ ਹੈ।
ਕੋਈ ਅਪਸੈਟ ਤਾਂ ਨਹੀਂ ਹੈ ਮੈਂਟਲੀ?
ਨੋ ਨੋ ਨੋ, ਬਿਲਕੁਲ ਠੀਕ ਹੈ।
ਤੇ ਫਿਰ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ, ਕੀ ਇਹਦੇ ਤੇ ਹੁਣ ਐਕਸ਼ਨ, ਕੀ ਇਹਦੇ ਤੇ ਪਰਚਾ ਮਾਮਲਾ ਦਰਜ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਅਸੀਂ ਆਪਣਾ ਕੱਲ੍ਹ ਹੀ ਮਰਡਰ ਦਾ ਪਰਚਾ ਜਿਹੜਾ ਇੱਕ ਸੌ ਤਿੰਨ ਬੀ ਐਨ ਐਸ, ਨਵੀਂ ਜਿਹੜੀਆਂ ਸੈਕਸ਼ਨਸ ਨੇ, ਉਹਨਾਂ ਦੇ ਤਹਿਤ ਮੁਕੱਦਮਾ ਦਰਜ ਕਰਤਾ ਸੀ ਤੇ ਵਿਦਇਨ ਟਵੈਲਵ ਆਵਰਸ ਇਹਨੂੰ ਅਰੈਸਟ ਕਰ ਲਿਆ।
ਸਰ, ਜਿਹੜਾ ਨਿਹੰਗ ਸਿੰਘ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਵਗੈਰਾ ਹੈਗਾ ਕੋਈ?
ਨਹੀਂ ਨਹੀਂ, ਪਹਿਲਾਂ ਨਹੀਂ।
ਕੋਈ ਮਾਮਲਾ ਨਹੀਂ।